ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਪਦੇ ਸਤਗੁਰੂ ਰਵਿਦਾਸ ਜੀਓ ਕੇ। ਤਨ ਮਨ ਧਨ ਅਰਪਣ ਕਰੋ, ਬਾਣੀ ਜਪ ਹਰ ਮੀਤ। ਸਤ ਸੰਗਤ ਕਰ ਸੰਤ ਕੀ, ਦੁਸ਼ਟ ਤਿਆਗੋ ਰੀਤ। ਸਵਾਸ ਸਵਾਸ ਸਿਮਰਨ ਕਰੋ, ਜਨਮ ਅਮੋਲਕ ਜੀਤ। ਸੋਹੰਗ ਨਾਮ ਕੇ ਭਜਨ ਸੇ, ਦੂਰ ਹੋਏ ਭਰਮ ਭੀਤ। ਤੂੰ ਹੀ ਤੂੰ ਹੀ ਰਟਤਾ ਰਹਿ, ਔਰ ਨ ਲਾਵੇ ਚੀਤ। ਮਾਨ ਪਾਏ ਜਿਨ ਸੇਵਿਆ, ਪ੍ਰਭ ਸੋ ਪਾਏ ਪ੍ਰੀਤ। ਨਾਮ ਨਿਸ਼ਾਨ ਪ੍ਰਾਪਤੇ, ਜੋ ਗਾਵਤ ਹਰਿ ਕੇ ਗੀਤ। ਰਵਿਦਾਸ ਕਹੇ ਸਤਸੰਗ ਮੈਂ, ਅਭੈ ਪਦ ਸਤਿਗੁਰ ਦੀਤ। ਨਾਮ ਨਿਸ਼ਾਨ ਪ੍ਰਾਪਤੇ, ਜੋ ਗਾਵਤ ਹਰਿ ਕੇ ਗੀਤ। ਰਵਿਦਾਸ ਕਹੇ ਸਤਸੰਗ ਮੈਂ, ਅਭੈ ਪਦ ਸਤਿਗੁਰ ਦੀਤ। ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਬੋਲਣਾ ਜੀ ਸਤਨਾਮ, ਸਦਾ ਹੀ ਸਤਨਾਮ।